ਜੈ ਪੀਰਾਂ ਦੀ ਜੀ, ਜੈ ਸਾਈਆਂ ਦੀ। ਮਹਿਫਲ ਮਸਤਾਂ ਦੇ ਚੈਨਲ ਵਿੱਚ ਤੁਹਾਡਾ ਸਵਾਗਤ ਹੈ ਜੀ। ਅੱਜ ਦੀ ਆਪਾਂ ਵੀਡੀਓ ਵਿੱਚ ਜੋ ਗੱਲ ਕਰਾਂਗੇ ਕਿ ਚਿਰਾਗ ਲਗਾਉਣ ਦਾ ਸਹੀ ਟਾਈਮ ਕੀ ਹੋਣਾ ਚਾਹੀਦਾ ਹੈ, ਸੋ ਸਹੀ ਪਹਿਰਾ ਕਿਸ ਟਾਈਮ ਹੁੰਦਾ ਹੈ, ਆਪਾਂ ਅੱਜ ਇਹਦੇ ਬਾਰੇ ਗੱਲ ਕਰਨੀ ਹੈ। ਸੋ ਵੀਡੀਓ ਨੂੰ ਪੂਰੀ ਸੁਣਨਾ, ਸਮਝਣਾ, ਅਮਲ ਕਰਨਾ ਜੀ। ਸੋ ਕੁਝ ਕਮੈਂਟਾਂ ਵੀ ਇੱਥੇ ਦੱਸਾਂਗੇ ਜੀ। ਜੇਕਰ ਕੋਈ ਸਾਡੇ ਚੈਨਲ ਤੇ ਪਹਿਲੀ ਵਾਰ ਹੈ ਤਾਂ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰੋ ਜੀ, ਵੀਡੀਓ ਨੂੰ ਸ਼ੇਅਰ, ਲਾਈਕ, ਕਮੈਂਟ ਜ਼ਰੂਰ ਕਰਨਾ ਜੀ। ਕਮੈਂਟਾਂ ਵਿੱਚ ਜੈ ਪੀਰਾਂ ਦੀ, ਜੈ ਸਾਈਆਂ ਦੀ ਵੀ ਜ਼ਰੂਰ ਲਿਖਿਓ ਜੀ। ਸੋ ਹੁਣ ਇੱਥੇ ਵੀਡੀਓ ਸ਼ੁਰੂ ਕਰਦੇ ਹਾਂ। ਪਹਿਲਾਂ ਇੱਕ ਦੋ ਕਮੈਂਟਾਂ ਦੱਸ ਦਿੰਨੇ ਹਾਂ। ਸੋ ਇੱਥੇ ਪਹਿਲਾ ਜੋ ਕਮੈਂਟ ਹੈ, ਕਮੈਂਟਾਂ ਵਿੱਚ ਲਿਖਦੇ ਆ ਕਿ ਦੀਦੀ ਜੀ ਮੈਂ ਠੀਕ ਨਹੀਂ ਰਹਿੰਦਾ, ਸੋ ਮੇਰੇ ਲਈ ਫਰਿਆਦ ਕਰੋ। ਸੋ ਦੇਖੋ, ਆਪਾਂ ਬਹੁਤ ਵਾਰ ਤੁਹਾਨੂੰ ਹੱਲ ਦੱਸਿਆ ਹੈ ਜੋ ਕਿ ਪੱਕਾ ਹੱਲ ਹੈ, ਜੋ ਕਿ ਡਾਕਟਰ ਵੀ ਆਪਣਾ ਇਲਾਜ ਨਹੀਂ ਕਰ ਸਕਦੇ। ਇੱਦਾਂ ਦੀਆਂ ਬਿਮਾਰੀਆਂ ਕਈ ਵਾਰੀ ਇਨਸਾਨ ਨੂੰ ਆ ਜਾਂਦੀਆਂ ਹੈ। ਸੋ ਜੇਕਰ ਤੁਹਾਡਾ ਵਿਸ਼ਵਾਸ ਹੈ ਮੁਰਸ਼ਿਦ ਤੇ, ਤਾਂ ਇੱਕ ਵਾਰ ਵਿਸ਼ਵਾਸ ਰੱਖ ਕੇ ਅਰਦਾਸ ਕਰ ਦਿਓ। ਜਿਹੜੇ ਵੀ ਫੱਕਰ ਫਕੀਰ ਨੂੰ ਤੁਸੀਂ ਮੰਨਦੇ ਹੋ, ਤਾਂ ਉਹਨਾਂ ਦੀ ਜੋਤ, ਚਿਰਾਗ ਦਾ ਤੇਲ ਤੁਸੀਂ ਵਰਤਣਾ ਹੈ। ਸਿਰਫ ਮੱਥੇ ਨੂੰ ਹੀ ਲਗਾਉਣਾ ਆ ਅਤੇ ਉਸ ਤੋਂ ਇਲਾਵਾ ਤੁਸੀਂ ਰੀੜ੍ਹ ਦੀ ਹੱਡੀ 'ਤੇ ਵੀ ਲਗਾ ਸਕਦੇ ਆ, ਹੋਰ ਕਿਤੇ ਵੀ ਪੈਰਾਂ ਲੱਤਾਂ ਨੂੰ ਨਹੀਂ ਲਗਾਉਣਾ ਹੈ। ਸੋ ਇਹ ਨਹੀਂ ਸੋਚਣਾ ਕਿ ਇਸ ਜਗ੍ਹਾ 'ਤੇ ਦੁੱਖ ਹੈ, ਅਸੀਂ ਉਸੇ ਜਗ੍ਹਾ 'ਤੇ ਲਗਾਉਣਾ ਹੈ, ਪੇਟ ਨੂੰ ਲਗਾ ਸਕਦੇ ਹਾਂ। ਸੋ ਤੁਸੀਂ ਖੁਦ ਦੇਖੋਗੇ ਕਿ ਵੱਡੇ ਤੋਂ ਵੱਡਾ ਦੁੱਖ ਵੀ ਜਿਹੜਾ ਉਹ ਦੂਰ ਹੋ ਜਾਂਦਾ, ਜੋ ਕਿ ਡਾਕਟਰਾਂ ਤੋਂ ਵੀ ਆਰਾਮ ਨਹੀਂ ਆਉਂਦਾ। ਸੋ ਇਹ ਅਜਮਾਈਆਂ ਹੋਈਆਂ ਗੱਲਾਂ ਆ। ਸੋ ਜੋ ਅਸੀਂ ਖੁਦ ਅਜਮਾਇਆ ਹੈ, ਦੇਖਿਆ ਹੈ, ਉਹੀ ਗੱਲ ਅਸੀਂ ਤੁਹਾਡੇ ਨਾਲ ਸਾਂਝੀ ਕਰੀਦੀ ਆ। ਵਿਸ਼ਵਾਸ ਬਣਾ ਕੇ ਦੇਖੋ, ਫਿਰ ਤੁਹਾਨੂੰ ਫਰਕ ਨਜ਼ਰ ਆਵੇਗਾ। ਸੋ ਗੱਲ ਵਿਸ਼ਵਾਸ ਦੀ ਹੁੰਦੀ ਹੈ। ਜੇਕਰ ਤੁਸੀਂ ਵਿਸ਼ਵਾਸ ਰੱਖ ਲਓਗੇ ਕਿ ਸਾਡੇ ਨਾਲ ਕੁਛ ਮਾੜਾ ਹੋ ਹੀ ਨਹੀਂ ਸਕਦਾ। ਸੋ ਜਦੋਂ ਅਸੀਂ ਵਿਸ਼ਵਾਸ ਨੂੰ ਇੰਨਾ ਕੁ ਮਜ਼ਬੂਤ ਕਰ ਲੈਂਦੇ ਹਾਂ ਕਿ ਸਾਡੇ ਨਾਲ ਮਾੜਾ ਨਹੀਂ ਹੋ ਸਕਦਾ, ਇਹ ਡਰ ਨੂੰ ਜ਼ਿੰਦਗੀ ਚੋਂ ਕੱਢ ਦਿੰਦੇ ਹਾਂ ਕਿ ਕੁਝ ਹੋ ਹੀ ਨਹੀਂ ਸਕਦਾ, ਕਿਉਂਕਿ ਸਾਡਾ ਫੱਕਰ ਬਹੁਤ ਵੱਡਾ ਆ। ਡਰਦਾ ਇਨਸਾਨ ਤਾਂ ਹੈ ਜਿਹਨੂੰ ਆਪਣੇ ਫੱਕਰ 'ਤੇ ਭਰੋਸਾ ਨਹੀਂ। ਸੇਵਾ ਤਾਂ ਕਰਦਾ ਹੈ ਪਰ ਉਹਨੂੰ ਯਕੀਨ ਨਹੀਂ ਆਪਣੇ ਫੱਕਰ 'ਤੇ। ਉਹ ਬਹੁਤ ਉਹਨਾਂ ਨੂੰ ਛੋਟੇ ਸਮਝਦਾ ਹੈ, ਉਹਨਾਂ ਨੂੰ ਇੰਨੇ ਕਾਬਲ ਸਮਝਦਾ ਹੀ ਨਹੀਂ ਆਪਣੇ ਮੁਰਸ਼ਿਦ ਨੂੰ ਕਿ ਉਹ ਸਭ ਕੁਛ ਕਰ ਸਕਦੇ ਆ। ਕਿਉਂਕਿ ਇਨਸਾਨ ਇੱਥੇ ਇਹ ਸੋਚਦਾ ਹੈ ਕਿ ਪਤਾ ਨਹੀਂ ਸਾਡੇ ਨਾਲ ਕੀ ਹੋਣਾ ਆ, ਕਦ ਕੀ ਹੋ ਜਾਵੇ, ਇਹ ਕੁਝ ਨਹੀਂ ਪਤਾ। ਸੋ ਬਹੁਤ ਤਰ੍ਹਾਂ ਦੀਆਂ ਵਿਚਾਰਾਂ ਜਿਹੜੀਆਂ ਇਨਸਾਨ ਮਨ ਵਿੱਚ ਚੱਲਦੀਆਂ ਰਹਿੰਦੀਆਂ ਆ, ਘੁਮਾਉਂਦਾ ਰਹਿੰਦਾ ਆ। ਸੋ ਪਰ ਇਹਦੇ ਨਾਲ ਕੀ ਹੁੰਦਾ ਆ, ਪ੍ਰੋਬਲਮ ਜਿਹੜੀ ਉਹ ਵੱਧ ਜਾਂਦੀ ਆ। ਸੋ ਜੇਕਰ ਤੁਹਾਡਾ ਵਿਸ਼ਵਾਸ ਪੱਕਾ ਹੈ ਤੁਹਾਡੇ ਮੁਰਸ਼ਿਦ 'ਤੇ ਕਿ ਜਿਹਨੇ ਸਾਨੂੰ ਪੈਦਾ ਕੀਤਾ, ਸੋ ਉਹ ਸਾਡੇ ਲਈ ਸਭ ਕੁਛ ਕਰ ਸਕਦਾ, ਜਿਹਨੇ ਇਹ ਅੰਗ ਸਰੀਰ ਬਣਾਇਆ ਹੈ ਅਤੇ ਆਰਾਮ ਵੀ ਉਹੀ ਦੇ ਸਕਦਾ ਪਰਮਾਤਮਾ। ਸੋ ਇਸ ਕਰਕੇ ਵਿਸ਼ਵਾਸ ਰੱਖ ਕੇ ਅਤੇ ਡਰ ਨੂੰ ਦਿਲ ਵਿੱਚੋਂ ਕੱਢ ਕੇ ਸੱਚੇ ਰਸਤੇ 'ਤੇ ਤੁਰ ਪਵੋ, ਆਪਣੇ ਮੁਰਸ਼ਿਦ ਦੀਆਂ ਕਹੀਆਂ ਹੋਈਆਂ ਗੱਲਾਂ 'ਤੇ ਗੌਰ ਕਰੋ, ਅਮਲ ਕਰੋ। ਸੋ ਜਦੋਂ ਤੁਸੀਂ ਇਹਨਾਂ ਗੱਲਾਂ ਨੂੰ ਆਪਣੀ ਜ਼ਿੰਦਗੀ ਵਿੱਚ ਲਾਗੂ ਕਰ ਲਓਗੇ ਤਾਂ ਤੁਸੀਂ ਖੁਦ ਦੇਖੋਗੇ ਕਿ ਸਾਡੀ ਜ਼ਿੰਦਗੀ ਜਿਹੜੀ ਆ ਉਹ ਪਹਿਲਾਂ ਕੀ ਸੀ ਅਤੇ ਹੁਣ ਕੀ ਬਣ ਗਈ ਆ। ਸੋ ਇੱਕ ਵਾਰ ਤੁਸੀਂ ਵਿਸ਼ਵਾਸ ਕਰਕੇ ਤੁਰ ਕੇ ਤਾਂ ਦੇਖੋ, ਫਿਰ ਪਤਾ ਚੱਲੇਗਾ ਸੱਚਾਈ ਕੀ ਹੈ। ਸੋ ਹੁਣ ਆਪਾਂ ਇੱਥੇ ਇੱਕ ਹੋਰ ਕਮੈਂਟ ਦੱਸਾਂਗੇ ਜੀ। ਸੋ ਇੱਥੇ ਇਹ ਕਮੈਂਟਾਂ ਵਿੱਚ ਲਿਖਦੇ ਆ ਕਿ ਮੈਂ ਨਿੱਕੀ ਨਿੱਕੀ ਗੱਲ 'ਤੇ ਇਮੋਸ਼ਨਲ ਹੋ ਜਾਂਦੀ ਆ, ਅੱਖਾਂ ਵਿੱਚੋਂ ਅੱਥਰੂ ਆ ਜਾਂਦੇ ਆ, ਇਹਦੇ ਬਾਰੇ ਦੱਸੋ। ਸੋ ਦੇਖੋ, ਸਾਨੂੰ ਇਹਦੀ ਵਜ੍ਹਾ ਨਹੀਂ ਪਤਾ ਸੋ ਇੱਕ ਵਾਰ ਕਮੈਂਟ ਚੰਗੀ ਤਰ੍ਹਾਂ ਪੜ੍ਹ ਕੇ ਸਮਝ ਕੇ ਫਿਰ ਹੀ ਕਰੋ, ਫਿਰ ਹੀ ਗੱਲ ਸਮਝ ਵਿੱਚ ਆਉਂਦੀ ਹੈ ਜੀ। ਸੋ ਇਹ ਸਾਨੂੰ ਸਮਝ ਨਹੀਂ ਆਈ ਕਿ ਕਿਸ ਵਜ੍ਹਾ ਨਾਲ ਆਉਂਦੇ ਆ। ਜੇਕਰ ਤੁਸੀਂ ਬੰਦਗੀ ਕਰਦੇ ਹੋ ਬੰਦਗੀ ਸਮੇਂ, ਜਾਂ ਫਿਰ ਤੁਸੀਂ ਰੱਬ ਦੀਆਂ ਗੱਲਾਂ, ਤੁਸੀਂ ਕੋਈ ਵੀ ਧਾਰਮਿਕ ਗੱਲ ਸੁਣਦੇ ਹੋ ਤਾਂ ਅੱਖਾਂ ਵਿੱਚੋਂ ਹੰਝੂ ਆਉਂਦੇ ਆ, ਤਾਂ ਫਿਰ ਤਾਂ ਉਹ ਪਰਮਾਤਮਾ ਦੇ ਨਜ਼ਦੀਕ ਹੋਣ ਦਾ ਸੰਕੇਤ ਹੁੰਦਾ ਆ। ਜਦੋਂ ਆਤਮਾ ਰੂਹ ਪਰਮਾਤਮਾ ਨੂੰ ਦੇਖਦੀ ਆ, ਦਰਸ਼ਨ ਕਰਦੀ ਆ, ਤੇ ਉਦੋਂ ਅੱਖਾਂ ਵਿੱਚੋਂ ਅੱਥਰੂ ਆ ਜਾਂਦੇ ਆ। ਜਿੱਥੇ ਮੁਰਸ਼ਿਦ ਦੀ ਗੱਲ ਚੱਲਦੀ ਹੈ, ਜਦੋਂ ਅਸੀਂ ਉਹਨਾਂ ਨੂੰ ਸੁਣਦੇ ਹਾਂ ਗੌਰ ਦੇ ਨਾਲ, ਤਾਂ ਫਿਰ ਅੱਖਾਂ ਦੇ ਵਿੱਚੋਂ ਹੰਝੂ ਆਉਣੇ ਸ਼ੁਰੂ ਹੋ ਜਾਂਦੇ ਆ। ਸੋ ਬਾਕੀ ਕਮੈਂਟ ਵੈਸੇ ਵਾਲਾ ਸਮਝ ਨਹੀਂ ਆਇਆ ਜੀ। ਸੋ ਹੁਣ ਆਪਾਂ ਇੱਥੇ ਮੇਨ ਵਿਸ਼ੇ ਬਾਰੇ ਗੱਲ ਕਰਾਂਗੇ ਜੀ। ਸੋ ਆਪਣਾ ਮੇਨ ਜੋ ਵਿਸ਼ਾ ਹੈ, ਸੋ ਇਹਦੇ ਤੇ ਕਮੈਂਟ ਵੀ ਆਏ ਹੋਏ ਆ। ਇੱਕ ਤਾਂ ਕਮੈਂਟ ਆਇਆ ਹੋਇਆ ਆ ਕਿ ਸਾਡੇ ਘਰੇ ਗੱਦੀ ਵੀ ਚੱਲਦੀ ਹੈ, ਸੋ ਮਾਂ ਕਾਲੀ ਦੇ ਵੀ। ਸੋ ਇਹ ਕਮੈਂਟ ਥੋੜ੍ਹਾ ਸਮਝ ਵਿੱਚ ਨਹੀਂ ਆਇਆ, ਦੁਬਾਰਾ ਤੋਂ ਤੁਸੀਂ ਕਮੈਂਟ ਜ਼ਰੂਰ ਕਰਨਾ ਜੀ। ਸੋ ਇੱਥੇ ਇਹ ਵੀ ਲਿਖਦੇ ਆ ਕਿ ਛੇ ਤੋਂ ਬਾਰਾਂ ਵਜੇ ਤੱਕ ਚਿਰਾਗ ਦਾ ਜਗਣਾ। ਸੋ ਇੱਕ ਵਾਰ ਦੁਬਾਰਾ ਕਮੈਂਟ ਚੰਗੀ ਤਰ੍ਹਾਂ ਕਰਨਾ ਜੀ, ਜੇਕਰ ਗੱਲ ਸਮਝ ਵਿੱਚ ਆ ਸਕੇ ਤਾਂ ਫਿਰ ਅਸੀਂ ਤੁਹਾਡੀ ਗੱਲ ਦਾ ਜਵਾਬ ਦੇਵਾਂਗੇ। ਸੋ ਇੱਥੇ ਇੱਕ ਹੋਰ ਕਮੈਂਟ ਹੈ ਜਿਹਦੇ ਤੇ ਆਪਾਂ ਅੱਜ ਖਾਸ ਵੀਡੀਓ ਇਹ ਬਣਾਈ ਹੈ। ਸੋ ਇਹਨਾਂ ਨੇ ਲਿਖਿਆ ਹੈ ਕਿ ਦੀਦੀ ਜੀ, ਚਿਰਾਗ ਦੁਪਹਿਰ ਵੇਲੇ ਅਸੀਂ ਕਰ ਸਕਦੇ ਹਾਂ। ਸੋ ਆਪਾਂ ਅੱਜ ਇਹਦੇ ਤੇ ਹੀ ਗੱਲ ਕਰਨੀ ਹੈ। ਸੋ ਦੁਪਹਿਰ ਨੂੰ ਚਿਰਾਗ ਪੀਰਾਂ ਦੇ ਨਹੀਂ ਕੀਤੇ ਜਾਂਦੇ, ਆਪਾਂ ਪਹਿਲਾਂ ਇੱਥੇ ਕਲੀਅਰ ਕਰ ਦਈਏ। ਚਿਰਾਗ ਜੇਕਰ ਤੁਸੀਂ ਰੋਸ਼ਨ ਕਰਦੇ ਹੋ ਤਾਂ ਇਸ ਗੱਲ ਦਾ ਧਿਆਨ ਰੱਖਣਾ ਕਿ ਦੁਪਹਿਰ ਤੋਂ ਬਾਅਦ ਤਿੰਨ ਵਜੇ ਤੋਂ ਬਾਅਦ ਤੁਸੀਂ ਚਿਰਾਗ ਰੋਸ਼ਨ ਕਰ ਸਕਦੇ ਆ, ਉਸ ਤੋਂ ਪਹਿਲਾਂ ਚਿਰਾਗ ਰੋਸ਼ਨ ਨਾ ਕਰੋ, ਕਿਉਂਕਿ ਜਿਹੜਾ ਤਿੰਨ ਵਜੇ ਤੋਂ ਬਾਅਦ ਦਾ ਸਮਾਂ ਹੁੰਦਾ ਇਹਨੂੰ ਦੂਸਰਾ ਪਹਿਰ ਕਹਿ ਦਿੰਦੇ ਆ। ਇਸ ਕਰਕੇ ਇਸ ਸਮੇਂ ਵਿੱਚ ਪੀਰਾਂ ਫਕੀਰਾਂ ਦੇ ਚਿਰਾਗ ਜਿਹੜੇ ਆ ਉਹ ਰੋਸ਼ਨ ਕੀਤੇ ਜਾਂਦੇ ਆ। ਅਤੇ ਸਵੇਰ ਦੇ ਵੇਲੇ ਬਾਰਾਂ ਵਜੇ ਤੋਂ ਪਹਿਲਾਂ ਪਹਿਲਾਂ ਜੇਕਰ ਮਾਤਾ ਰਾਣੀ ਦੀ ਸੇਵਾ ਕਰਦੇ ਹੋ, ਕਿਸੇ ਦੇਵਤੇ ਦੀ ਸੇਵਾ ਕਰਦੇ ਹੋ, ਤਾਂ ਉਹਨਾਂ ਦੇ ਨਾਮ ਦੀ ਜੋਤ ਜਿਹੜੀ ਆ ਉਹ ਬਾਰਾਂ ਵਜੇ ਤੋਂ ਪਹਿਲਾਂ ਪਹਿਲਾਂ ਕੀਤੀ ਜਾਂਦੀ ਆ। ਅਤੇ ਪੀਰਾਂ ਫਕੀਰਾਂ ਦੇ ਚਿਰਾਗ ਜਿਹੜੇ ਆ ਉਹ ਦੁਪਹਿਰ ਤੋਂ ਬਾਅਦ ਯਾਨੀ ਤਿੰਨ ਵਜੇ ਤੋਂ ਬਾਅਦ ਹੀ ਕੀਤੇ ਜਾਂਦੇ ਆ। ਤਿੰਨ ਵਜੇ ਤੋਂ ਸ਼ੁਰੂ ਹੋ ਜਾਂਦਾ ਹੈ ਕਿ ਟਾਈਮ ਪੀਰਾਂ ਦੇ ਚਿਰਾਗ ਰੋਸ਼ਨ ਕਰ ਸਕਦੇ ਆ। ਅਤੇ ਹੁਣ ਇੱਥੇ ਕਈ ਵਾਰੀ ਕਮੈਂਟ ਇਹ ਵੀ ਆਉਂਦੇ ਆ ਕਿ ਅਸੀਂ ਅੰਮ੍ਰਿਤ ਵੇਲੇ ਉੱਠ ਕੇ ਕਰ ਸਕਦੇ ਹਾਂ। ਸੋ ਇਹ ਕੰਮ ਤੁਸੀਂ ਬਿਲਕੁਲ ਕਰ ਸਕਦੇ ਆ, ਕਿਉਂਕਿ ਜਿਨ੍ਹਾਂ ਨੇ ਅੰਮ੍ਰਿਤ ਵੇਲੇ ਉੱਠ ਕੇ ਸੇਵਾ ਕਰ ਲਈ, ਚਿਰਾਗ ਰੋਸ਼ਨ ਕਰ ਦਿੱਤੇ, ਇਸ ਤੋਂ ਵੱਡੀ ਗੱਲ ਕੋਈ ਨਹੀਂ ਹੋ ਸਕਦੀ। ਇਸ ਕਰਕੇ ਅੰਮ੍ਰਿਤ ਵੇਲੇ ਉੱਠ ਕੇ ਤੁਸੀਂ ਜਗ੍ਹਾ ਇਸ਼ਨਾਨ ਕਰਾਓ, ਕਰਾਉਣ ਤੋਂ ਬਾਅਦ ਤੁਸੀਂ ਚਿਰਾਗ ਰੋਸ਼ਨ ਕਰ ਦਿਓ। ਸੋ ਇਹ ਬਹੁਤ ਵਧੀਆ ਗੱਲ ਆ ਕਿ ਸਾਰੀ ਦਿਹਾੜੀ ਉਹ ਚਿਰਾਗ ਜਿਹੜੇ ਆ ਰੋਸ਼ਨ ਹੀ ਰਹਿਣਗੇ। ਸੋ ਇਸ ਤੋਂ ਵਧੀਆ ਗੱਲ ਹੋ ਨਹੀਂ ਸਕਦੀ, ਕਿਉਂਕਿ ਅੰਮ੍ਰਿਤ ਵੇਲੇ ਜਿਹੜਾ ਇਨਸਾਨ ਉੱਠ ਕੇ ਸੇਵਾ ਕਰਦਾ ਹੈ, ਸੋ ਉਹਨਾਂ ਦੀਆਂ ਮਨੋਕਾਮਨਾ ਵੀ ਜਲਦੀ ਪੂਰੀਆਂ ਹੋਣ ਲੱਗ ਪੈਂਦੀਆਂ। ਪਰ ਇੱਕ ਦੋ ਦਿਨ ਦੀ ਗੱਲ ਨਹੀਂ ਹੈ, ਸਦਾ ਹੀ ਅੰਮ੍ਰਿਤ ਵੇਲੇ ਉੱਠ ਕੇ ਸੇਵਾ ਕਰੋ, ਸਿਮਰਨ ਕਰੋ, ਇਹਦਾ ਬਹੁਤ ਹੀ ਵੱਡਾ ਲਾਭ ਜਿਹੜਾ ਉਹ ਮਿਲਦਾ ਹੈ। ਇਸ ਕਰਕੇ ਜੇਕਰ ਤੁਸੀਂ ਤਿੰਨ ਤੋਂ ਚਾਰ ਵਜੇ ਜਾਂ ਪੰਜ ਵਜੇ ਦੇ ਵਿੱਚ ਵਿੱਚ ਉੱਠਦੇ ਹੋ, ਉੱਠ ਕੇ ਤੁਸੀਂ ਚਿਰਾਗ ਰੋਸ਼ਨ ਵੀਰਵਾਰ ਦੇ ਦਿਨ ਜਾਂ ਐਤਵਾਰ ਨੂੰ ਜਿਸ ਦਿਨ ਵੀ ਚਿਰਾਗ ਕਰਦੇ ਹੋ ਰੋਸ਼ਨ ਕਰ ਸਕਦੇ ਆ, ਕਿਉਂਕਿ ਪਹਿਲਾ ਪਹਿਰ ਦੇਵੀ ਦੇਵਤਿਆਂ ਦਾ ਮੰਨਿਆ ਗਿਆ ਹੈ ਅਤੇ ਦੂਸਰਾ ਪਹਿਰ ਜਿਹੜਾ ਉਹ ਪੀਰਾਂ ਫਕੀਰਾਂ ਦਾ ਹੁੰਦਾ ਹੈ। ਇਸ ਕਰਕੇ ਸ਼ਾਮ ਦੇ ਵੇਲੇ ਚਿਰਾਗ ਰੋਸ਼ਨ ਪੀਰਾਂ ਫਕੀਰਾਂ ਦੇ ਹੁੰਦੇ ਆ।
ਸੋ ਅੰਮ੍ਰਿਤ ਵੇਲੇ ਵੀ ਉੱਠ ਕੇ ਤੁਸੀਂ ਕਰ ਸਕਦੇ ਆ। ਸੋ ਇਹ ਤੁਹਾਡੀ ਆਪ ਦੀ ਸ਼ਰਧਾ ਹੈ। ਜੇਕਰ ਅੰਮ੍ਰਿਤ ਵੇਲੇ ਉੱਠ ਕੇ ਤੁਹਾਤੋਂ ਚਿਰਾਗ ਰੋਸ਼ਨ ਨਹੀਂ ਹੁੰਦੇ ਤਾਂ ਫਿਰ ਤੁਸੀਂ ਤਿੰਨ ਵਜੇ ਤੋਂ ਬਾਅਦ ਚਿਰਾਗ ਰੋਸ਼ਨ ਜਦੋਂ ਮਰਜ਼ੀ ਕਰ ਦਿਓ। ਸ਼ਾਮ ਸੱਤ ਵਜੇ ਤੋਂ ਪਹਿਲਾਂ ਪਹਿਲਾਂ ਚਿਰਾਗ ਰੋਸ਼ਨ ਹੁੰਦੇ ਹੀ ਰਹਿੰਦੇ ਆ। ਸੋ ਬਾਕੀ ਇਹਨਾਂ ਗੱਲਾਂ ਦਾ ਧਿਆਨ ਰੱਖਣਾ ਜੀ। ਵੀਡੀਓ ਵਧੀਆ ਲੱਗੇ ਤਾਂ ਸ਼ੇਅਰ, ਲਾਈਕ ਜ਼ਰੂਰ ਕਰਨਾ ਜੀ। ਤੁਹਾਡਾ ਇੱਕ ਛੋਟਾ ਜਿਹਾ ਲਾਈਕ ਹੀ ਸਾਡੀ ਹਿੰਮਤ ਨੂੰ ਵਧਾ ਦਿੰਦਾ ਹੈ। ਸੋ ਅਸੀਂ ਵੀ ਕੋਸ਼ਿਸ਼ ਕਰੀਦੀ ਆ ਕਿ ਤੁਹਾਨੂੰ ਵੀ ਹਿੰਮਤ ਮਿਲੇ। ਸੋ ਅਸੀਂ ਗੱਲ ਹੀ ਉਸ ਹਿਸਾਬ ਦੀ ਕਰੀਦੀ। ਜੇਕਰ ਅਸੀਂ ਹੁਣ ਮਾੜਾ ਹੀ ਸੋਚੀ ਜਾਵਾਂਗੇ ਤਾਂ ਫਿਰ ਮਾੜਾ ਹੀ ਹੋਵੇਗਾ। ਇਸ ਕਰਕੇ ਤੁਹਾਡੇ ਮੂਹਰੇ ਵੀ ਬੇਨਤੀ ਹੈ ਕਿ ਕਦੇ ਵੀ ਆਪਣੇ ਬਾਰੇ ਮਾੜਾ ਨਾ ਸੋਚੋ। ਜੋ ਪਰਮਾਤਮਾ ਕਰਦਾ ਇਹ ਸੋਚੋ ਕਿ ਚੰਗਾ ਹੀ ਕਰਦਾ, ਤਾਂ ਫਿਰ ਦੇਖੋਗੇ ਕਿ ਕਿਰਪਾ ਕਿਵੇਂ ਹੁੰਦੀ ਹੈ ਮਾਲਕ ਦੀ। ਸੋ ਬਾਕੀ ਇੱਥੇ ਇਸ ਗੱਲ ਦਾ ਧਿਆਨ ਰੱਖਣਾ ਜ਼ਰੂਰੀ ਹੈ ਕਿ ਮਨ ਦਾ ਸਾਫ਼ ਹੋਣਾ। ਫਿਰ ਚਾਹੇ ਤੁਸੀਂ ਸਿਮਰਨ ਕਰੋ, ਚਾਹੇ ਸੇਵਾ ਕਰੋ, ਚਾਹੇ ਨਾ ਕਰੋ, ਫਿਰ ਤੁਹਾਨੂੰ ਉੱਦਾਂ ਹੀ ਪਰਮਾਤਮਾ ਨੇ ਮਿਲ ਜਾਣਾ ਆ, ਕਿਉਂਕਿ ਮਨ ਸਾਫ਼ ਹੋਵੇਗਾ ਤੇ ਉਹ ਪਰਮਾਤਮਾ ਦੀ ਕਿਰਪਾ ਹੁੰਦੀ, ਉਹ ਮਨਾਂ ਦੀਆਂ ਜਾਣਦਾ ਹੈ। ਸੋ ਉਹ ਪਰਮਾਤਮਾ ਇਹ ਨਹੀਂ ਦੇਖਦਾ ਕਿ ਇਹ ਇਨਸਾਨ ਸੇਵਾ ਨਹੀਂ ਕਰਦਾ, ਸਿਮਰਨ ਨਹੀਂ ਕਰਦਾ, ਉਹ ਸਿਰਫ ਮਨ ਦੇਖਦਾ। ਜਦੋਂ ਅਸੀਂ ਜ਼ਿੰਦਗੀ ਵਿੱਚ ਝੂਠ ਬੋਲਣਾ ਹੀ ਨਹੀਂ, ਚੰਗਾ ਹੀ ਚੰਗਾ ਕਰਮ ਕਰਦੇ ਜਾਣਾ ਆ, ਤਾਂ ਫਿਰ ਇੱਦਾਂ ਵੀ ਪਰਮਾਤਮਾ ਦੀ ਕਿਰਪਾ ਹੁੰਦੀ ਹੈ। ਸੋ ਦੂਸਰਾ ਕਾਰਨ ਹੈ ਕਿ ਜਿਹੜੇ ਇਹ ਆਦਤਾਂ ਨੂੰ ਨਹੀਂ ਛੱਡ ਸਕਦੇ, ਉੱਥੇ ਫਿਰ ਸੇਵਾ ਸਿਮਰਨ ਦਾ ਬਹੁਤ ਜ਼ਿਆਦਾ ਜ਼ੋਰ ਜਿਹੜਾ ਉਹ ਰੱਖਣਾ ਪੈਂਦਾ ਹੈ, ਫਿਰ ਹੀ ਜ਼ਿੰਦਗੀ ਜਿਹੜੀ ਆ ਉਹ ਸਫਲ ਹੁੰਦੀ ਆ। ਕਿਉਂਕਿ ਇਹ ਪਾਪ ਜਿੰਨੇ ਵੀ ਸਾਡੇ ਤੋਂ ਅਗਲੇ ਪਿਛਲੇ ਜਨਮਾਂ ਦੇ ਹੋਏ ਆ ਜਾਂ ਇਸ ਜਨਮ ਦੇ ਵਿੱਚ ਕੀਤੇ ਹੋਏ ਆ, ਇਹ ਨਾਮ ਦੀ ਕਮਾਈ ਦੇ ਨਾਲ ਹੀ ਧੋਤੇ ਜਾਣੇ ਆ। ਸੋ ਨਾਮ ਦੀ ਕਮਾਈ ਕਰੋ, ਗੁਰੂ ਧਾਰਨਾ ਕਰੋ,
ਗੁਰੂ ਹੋਵੇਗਾ ਤੇ ਪਾਰ ਲੱਗ ਸਕਦਾ ਹੈ ਇਨਸਾਨ।